ਜਿੰਦਾਬਾਦ, ਪੀਜੀਆਈ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਦੋਂ ਇਸ ਸੰਸਥਾ ਨੂੰ ਸਾਡੇ ਪੰਜਾਬ ਦੇ ਅੰਦਰ ਚਲਾਵਾਂਗੇ ਅਸੀਂ? ਕਦੋਂ ਇਸ ਸੰਸਥਾ ਨੂੰ ਪੰਜਾਬ ਦੇ ਅੰਦਰ? ਇਹਨਾਂ ਦੀਆਂ ਧਮਕੀਆਂ, ਅਸੀਂ ਇਸ ਦਫ਼ਤਰ ਛੁੱਟੀ ਦੀਆਂ ਧਮਕੀਆਂ ਤੋਂ ਇਸ ਤੋਂ ਨਹੀਂ ਚੱਲਣ ਲੱਗੇ। ਮੈਂ ਬਾਰ-ਬਾਰ ਕਹਿੰਦੀ ਹਾਂ ਕਿ ਮੇਰੇ ਸਟਾਫ ਦੀਆਂ ਕੁੜੀਆਂ ਅੱਕੀਆਂ ਥੱਕੀਆਂ ਤਿੰਨ ਮਹੀਨਿਆਂ ਤੋਂ ਬੈਠੀਆਂ ਹੋਈਆਂ ਤੇ ਉਹ ਜਾ ਕੇ ਆਪਣਾ ਸਟੈਂਡ ਤੇ ਜਿਹੜਾ ਲੈ ਚੁੱਕੀਆਂ ਨੇ। ਜਿਹੜੇ ਵੀ ਵੀਰ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਨੇ, ਤਾਂ ਸਾਡਾ ਇਹ ਇੱਕ ਸਾਈਨ ਅੱਜ ਕਰਵਾ ਕੇ ਜਾਣ, ਕਿਉਂਕਿ ਅਸੀਂ ਇੱਕ ਸੌ ਪੰਜ ਦਿਨ ਹੋ ਗਏ ਇਸ ਦਫ਼ਤਰ ਛੁੱਟੀ ਦਾ ਸਿਆਪਾ ਕਰਦੇ ਹੋਏ।
ਬੈਠ ਜਾਓ ਸਾਰੇ, ਬਹਿ ਜਾਓ, ਬਹਿ ਜਾਓ।
ਜਦੋਂ ਇਹਨੇ ਸਾਨੂੰ ਇੱਥੇ ਭਰਤੀ ਕੀਤਾ ਸੀ ਤਾਂ ਉਹ ਸਾਨੂੰ ਕਹਿੰਦੀ ਕਿ ਤੁਸੀਂ ਸਾਲ ਲਈ ਹੈ ਜਾਂ ਤੁਸੀਂ ਛੇ ਮਹੀਨਿਆਂ ਲਈ ਹੋ। ਕਿਹੜੇ ਬੇਸ ਤੇ ਉਹਨੇ ਸਾਨੂੰ ਅੰਦਰ ਇੱਥੇ ਭਰਤੀ ਕੀਤਾ? ਕਿਹੜੇ ਬੇਸ ਤੇ ਸਾਨੂੰ ਪੇਸ਼ੈਂਟਾਂ ਦੀ ਕੇਅਰ ਕਰਵਾਈ?
ਕੋਈ ਸਾਧਨ ਨਹੀਂ ਜਿਹੜਾ ਇਹਨਾਂ ਦਾ ਢਿੱਡ ਭਰ ਸਕੇ, ਪਰ ਤੁਹਾਡੇ ਕੋਲੇ ਸਾਧਨ ਆ, ਤੁਹਾਡੀਆਂ ਜ਼ਮੀਨਾਂ ਨੇ। ਆ ਜ਼ਮੀਨਾਂ ਜਿੰਨਾ ਚਿਰ ਤੁਸੀਂ ਲੜਾਈ ਕਰੋਗੇ, ਤੁਸੀਂ ਕਿਸੇ ਨੂੰ ਕਬਜ਼ਾ ਨਹੀਂ ਹੋਣ ਦਿੰਦੇ। ਅੱਜ ਲੱਗਦਾ ਕਿਸੇ ਨੂੰ ਇਹ ਬਿੱਲ ਲੋਕ ਲੱਗੇ ਹੋਏ ਨੇ, ਤੁਸੀਂ ਉਹਨਾਂ ਲੋਕਾਂ ਦੀ ਲੜਾਈ ਲੜ ਰਹੇ ਹੋ। ਬਹੁਤ ਤਕੜੇ ਤੇ ਧੰਨ ਲੋਕ ਹੋ। ਇਹ ਨੀਤੀਆਂ ਨੂੰ ਸਮਝ ਕੇ ਜਿਹੜਾ ਤੁਸੀਂ ਚੱਲੇ ਹੋ। ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਬਾਹਰਲੇ ਦੇਸ਼ਾਂ ਦੇ ਵਿੱਚੋਂ ਹਾਲਾਤ, ਸਾਡੇ ਮਹਿਲਾ ਚੌਂਕ ਦਾ ਇੱਕ ਪਰਿਵਾਰ ਹੈ ਜਿਹੜਾ ਕੈਨੇਡਾ ਦੇ ਵਿੱਚੋਂ ਪਰਿਵਾਰ ਸਮੇਤ ਮੁੜ ਕੇ ਆਇਆ ਹੈ। ਗੱਲਾਂ ਚੱਲਦੀਆਂ ਨੇ ਵੀ ਅੱਜ ਮੁੰਡਾ ਦੁਬਾਰੇ ਜਾਊਗਾ, ਉਹਦੇ ਮਾਂ-ਬਾਪ ਵੀ ਨਾਲ ਗਏ ਹੋਏ ਸੀਗੇ, ਪਰ ਉਹ ਕਹਿੰਦੇ ਬਾਈ ਮੁੜ ਕੇ ਨਹੀਂ ਜਾਂਦੇ। ਇਸ ਕਰਕੇ ਸਾਡੀ ਕਿਤੇ ਆਸ ਵੱਜਦੀ ਹੈ। ਜਿਹੜੀ ਲੜਾਈ ਅਸੀਂ ਲੜਦੇ ਹਾਂ, ਹੋ ਸਕਦਾ ਲੰਬੇ ਸਮੇਂ ਤੱਕ ਇਸੇ ਤਰ੍ਹਾਂ ਚਲਾ ਗਏ ਤਾਂ ਜਿਹੜੇ ਸਾਡੇ ਬੱਚੇ ਨੇ, ਉਹ ਸਾਡੇ ਬੱਚੇ ਮੁੜ ਕੇ ਇੱਥੇ ਆਉਣਗੇ। ਜ਼ਮੀਨਾਂ ਦੇ ਉੱਤੇ ਕਬਜ਼ਾ ਕਿਵੇਂ ਹੋਣਾ ਹੈ? ਜ਼ਮੀਨਾਂ ਕਿਵੇਂ ਸਾਂਭੀਆਂ ਜਾਣੀਆਂ ਨੇ, ਆਹ ਨੀਤੀ ਦਾ ਹਿੱਸਾ ਉਹਦੇ ਨਾਲ ਜੁੜਦਾ ਹੈ। ਜੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਹੋਇਆ ਤਾਂ ਸਾਡੇ ਬੱਚਿਆਂ ਪੰਜਾਬ ਛੱਡ ਕੇ ਨਹੀਂ ਜਾਣਾ। ਜੇ ਰੁਜ਼ਗਾਰ ਹੋਇਆ, ਜਿਹੜੇ ਕਾਨੂੰਨ ਰੋਜ਼ ਬਣਾਉਂਦੇ ਆ ਰਹੇ ਨੇ, ਇਹਨਾਂ ਕਾਨੂੰਨਾਂ ਦੇ ਵਾਸਤੇ ਤੁਸੀਂ ਲੜਾਈ ਕਰਨੀ ਹੈ। ਲੋਕਾਂ ਨੇ ਆਪਣੀਆਂ ਨੌਕਰੀਆਂ ਛੱਡ ਕੇ ਦਿੱਲੀ ਅੰਦੋਲਨ ਦੇ ਵਿੱਚ ਹਿੱਸਾ ਪਾਇਆ। ਅਸੀਂ ਆਪਣੀ ਨੌਕਰੀ ਛੱਡ ਕੇ ਦਿੱਲੀ ਅੰਦੋਲਨ ਦੇ ਵਿੱਚ ਹਿੱਸਾ ਪਾਇਆ, ਕਿਉਂਕਿ ਸਾਡੇ ਭਰਾ ਬੈਠੇ ਨੇ, ਐਕਸ ਸਰਵਿਸਮੈਨ ਜਥੇਬੰਦੀ ਆਈ ਹੈ। ਅਸੀਂ ਵੀ ਇੱਕ ਫੌਜ ਦੇ ਵਿੱਚੋਂ ਰਿਟਾਇਰ ਹੋਣ ਦੇ ਨਾਤੇ ਅੱਜ ਵੀ ਕਿਤੇ ਨਾ ਕਿਤੇ ਜ਼ਰੂਰ ਅਸੀਂ ਨੌਕਰੀ ਕਰ ਸਕਦੇ ਹਾਂ।
ਪਰ ਸਮਝ ਆਉਂਦੀਆਂ ਨੀਤੀਆਂ ਦੀ ਕਿ ਜੇਕਰ ਅਸੀਂ ਸਾਰੇ ਉਧਰਲੇ ਪਾਸੇ ਰਹੇ। ਅੱਜ ਇਹਨਾਂ ਭਰਾਵਾਂ ਦਾ ਵੱਡਾ ਯੋਗਦਾਨ ਹੈ, ਜਦੋਂ ਸੰਘਰਸ਼ ਦੀ ਹਾਕ ਵੱਜਦੀ ਹੈ, ਇਹ ਆਪਣੀਆਂ ਛੁੱਟੀਆਂ ਲੈ ਕੇ ਆਪਣੀ ਜਗ੍ਹਾ ਬੰਦਾ ਭੇਜ ਕੇ ਉਹਨੂੰ ਬਿਹਾਰ
ਬੈਠੀਆਂ ਨੇ, ਕੀ ਕਾਰਨ ਹੈ ਕਿਉਂ ਇਹ ਠੰਡ ਦੇ ਵਿੱਚ ਬੈਠੀਆਂ ਨੇ? ਪਰ ਨਹੀਂ, ਇਹ ਭਰਾਵੋ ਜਿਹੜੇ ਟੀਵੀ ਟੀਵੀ ਚੈਨਲ ਨੇ, ਸੋਸ਼ਲ ਮੀਡੀਆ ਦੇ ਨਾਲ ਕਨੈਕਟਰ ਬਣਾਇਆ ਗਿਆ ਆਪਣੇ ਟੀਚਰਾਂ ਨੂੰ। ਕਨੈਕਟਰ ਬਣਾ ਕੇ ਪਿੰਡਾਂ 'ਚ ਡਿਊਟੀਆਂ ਲਾਈਆਂ ਨੇ ਉਹਨਾਂ ਦੀਆਂ ਵੀ ਬੰਦੇ ਲੈ ਕੇ ਆਓ ਟੀਚਰਾਂ ਦੀਆਂ। ਭਰਾਵੋ, ਇਹ ਸਰਕਾਰ ਦੇ ਹਾਲਾਤ ਹੋ ਰਹੇ ਨੇ। ਜਿਹੜਾ ਪੰਜਾਬ ਬੋਰਡ ਬਿਜਲੀ ਬੋਰਡ ਆ, ਪੰਜਾਬ ਰਾਜ ਬਿਜਲੀ ਬੋਰਡ, ਪੂਰੇ ਜ਼ਿਲ੍ਹੇ ਦੇ ਮੁਲਾਜ਼ਮਾਂ ਦੀ ਡਿਊਟੀ ਧੂਰੀ ਦੇ ਵਿੱਚ ਸੀ।
ਨਹੀਂ ਕੱਢ ਕੇ ਦਿੱਤਾ। ਇਸ ਲਈ ਅੱਜ ਆਪਣਾ ਰੋਡ ਜਾਮ ਕਰਨਾ ਹੈ ਤੇ ਆਪਣੇ ਸਾਰੇ ਰੈਡੀ ਰਹੋ। ਤੇ ਹੁਣ ਮੈਂ ਬੁਲਾਉਣਾ ਚਾਹੁੰਦੀ ਹਾਂ ਸਰਦਾਰ ਜਗਤਾਰ ਸਿੰਘ ਜੀ।
ਸੰਘਰਸ਼ ਦੇ ਮੈਦਾਨ ਵਿੱਚ ਲੜਦੇ ਹੋਏ ਮੇਰੇ ਸਤਿਕਾਰਯੋਗ ਭੈਣਾਂ, ਮਾਤਾਵਾਂ, ਵੀਰ, ਬਜ਼ੁਰਗ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਬਖਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ।
ਤੇ ਚਾਹੇ ਤੁਹਾਨੂੰ ਦਫ਼ਤਰ ਬੈਠਣਾ ਪਵੇ। ਮੈਂ ਬਾਰ ਬਾਰ ਡਾਕਟਰ ਸ਼ਰੂਤੀ ਨੂੰ ਇਹ ਕਹਿੰਦੀ ਹਾਂ ਕਿ ਆਪਣੇ ਮਨ ਚੋਂ ਭੁਲੇਖਾ ਕੱਢ ਦੇ ਕਿ ਅਸੀਂ ਇਹੋ ਜਿਹੀਆਂ ਧਮਕੀਆਂ ਦੇ ਕੇ ਇਹਨਾਂ ਕੁੜੀਆਂ ਨੂੰ ਇੱਥੋਂ ਉਠਾ ਦੇਵਾਂਗੇ। ਉਹ ਬਾਰ ਬਾਰ ਸਾਡੇ ਕੋਲ ਇਹੀ ਗੱਲਾਂ ਆਉਂਦੀਆਂ ਨੇ ਕਿ ਪੀਜੀਆਈ ਨੂੰ ਲੋਕ ਕਰ ਦੇਣਗੇ, ਪੀਜੀਆਈ ਬੰਦ ਕਰਕੇ ਸ਼ਿਫਟ ਕਰ ਦੇਣਗੇ। ਉਹ ਡਾਕਟਰ ਸ਼ਰੂਤੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੂੰ ਕਰ ਪੀਜੀਆਈ ਸ਼ਿਫਟ, ਅਸੀਂ ਤੇਰੇ ਪਿੱਛੇ ਚੰਡੀਗੜ੍ਹ ਹੀ ਆਵਾਂਗੇ, ਉੱਥੇ ਹੀ ਲਾਵਾਂਗੇ ਅਸੀਂ ਧਰਨਾ ਉੱਥੇ ਤੇਰੇ ਪਿੱਛੇ। ਤੈਂ ਸਾਨੂੰ ਜੁਆਇਨਿੰਗ ਕਰੀ ਸੀ, ਤੈਂ ਸਾਡੀ ਜੁਆਇਨਿੰਗ ਤੇ ਸਾਈਨ ਕਰੇ ਸੀ, ਸਾਡਾ ਹੱਲ ਕਰੂਗੀ ਤਾਂ ਡਾਕਟਰ ਸ਼ਰੂਤੀ ਕਰੂਗੀ। ਬਾਰ ਬਾਰ ਇਹਨਾਂ ਚੀਜ਼ਾਂ ਦੀ ਚੀਜ਼ਾਂ ਦੀ ਧਮਕੀਆਂ ਸਾਨੂੰ ਨਾ ਦਿੱਤੀਆਂ ਜਾਣ। ਬੋਲੇ ਸੋ ਨਿਹਾਲ। ਪੀਜੀਆਈ ਪ੍ਰਸ਼ਾਸਨ ਮੁਰਦਾਬਾਦ! ਪੀਜੀਆਈ ਪ੍ਰਸ਼ਾਸਨ ਮੁਰਦਾਬਾਦ! ਪੀਜੀਆਈ ਪ੍ਰਸ਼ਾਸਨ ਮੁਰਦਾਬਾਦ! ਡਾਕਟਰ ਸ਼ਰੂਤੀ ਮੁਰਦਾਬਾਦ!
ਸਾਧ ਸੰਗਤ ਜੀ, ਮੈਂ ਜਰਨੈਲ ਸਿੰਘ ਵਾਰੰਟ ਅਫਸਰ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਰਾਜਪੁਰਾ ਤੋਂ ਅੱਜ ਇਹਨਾਂ ਬੇਟੀਆਂ, ਇਹਨਾਂ ਭੈਣਾਂ ਦੇ ਵਿੱਚ ਹਾਅ ਦਾ ਨਾਰਾ ਮਾਰਨ ਅਸੀਂ ਰਾਜਪੁਰਾ ਤੋਂ ਆਏ ਹਾਂ। ਤੁਸੀਂ ਸਾਰਿਆਂ ਨੇ ਸਾਰੀਆਂ ਗੱਲਾਂ ਗੌਰਮਿੰਟਾਂ ਬਾਰੇ ਸੁਣਿਆ ਹੋਣਾ, ਪਰ ਮੈਂ ਤੁਹਾਨੂੰ ਅੱਜ ਚੰਦ ਇਤਿਹਾਸ ਦੇ ਪੰਨਿਆਂ ਨਾਲ ਜੋੜਿਆ ਕਿ ਕਿਵੇਂ ਸਾਡੇ ਸਿੱਖ ਇਤਿਹਾਸ ਵਿੱਚ ਅਸੀਂ ਸੰਘਰਸ਼ ਕਰਕੇ ਅਸੀਂ ਆਪਣੀਆਂ ਜਿਹੜੀਆਂ ਹੱਕ ਖਰੀਦੇ ਨੇ।
ਅਸੀਂ ਵਾਰਸ ਹਾਂ ਹਰੀ ਸਿੰਘ ਨਲੂਆ ਦੇ, ਅਸੀਂ ਵਾਰਸ ਹਾਂ ਮਹਾਰਾਜਾ ਰਣਜੀਤ ਸਿੰਘ ਦੇ, ਅਸੀਂ ਵਾਰਸ ਹਾਂ ਭਗਤ ਸਿੰਘ ਦੇ, ਅਸੀਂ ਵਾਰਸ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ। ਕਹਿੰਦੇ ਨੇ ਜੰਗ ਹਿੰਦ ਪੰਜਾਬ ਦਾ, ਇਹ ਮੈਂ ਗੱਲ ਕਿਉਂ ਕਹਿ ਰਿਹਾ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਾਡੇ ਕੌਮ ਦੀ ਇਹ ਬਦਕਿਸਮਤੀ ਰਹੀ ਹੈ ਕਿ ਸਾਨੂੰ ਕੋਈ ਯੋਗ ਆਗੂ ਨਹੀਂ ਮਿਲਿਆ, ਤੇ ਜਿਹੜੇ ਮਿਲੇ ਨੇ ਉਹਨਾਂ ਨੂੰ ਲੱਤਾਂ ਘੜੀਸਣ ਵਾਲਿਆਂ ਨੇ ਅੱਗੇ ਆਉਣ ਨਹੀਂ ਦਿੱਤਾ। ਇੱਕ ਆਗੂ ਬਿਨਾਂ ਕੌਮ ਦੀ ਕੀ ਦੁਰਦਸ਼ਾ ਹੁੰਦੀ ਹੈ, ਮੈਂ ਤੁਹਾਨੂੰ ਪੇਸ਼ ਕਰਨ ਲੱਗਾ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਪਾਤਸ਼ਾਹੀ ਫੌਜਾਂ ਭਾਰੀਆਂ ਜੀ, ਘੋੜੇ ਸਣੇ ਸਵਾਰ ਅਸਮਾਨ ਉੱਡਣ, ਹਾਥੀ ਉੱਡਦੇ ਸਣੇ ਅੰਬਾਰੀਆਂ ਜੀ। ਅੱਜ ਹੋਵੇ ਸਰਕਾਰ ਦਾ ਮੁੱਲ ਪਾਵੇ, ਜਿਹੜੀ ਖਾਲਸੇ ਨੇ ਤੇਗਾਂ ਮਾਰੀਆਂ ਜੀ। ਸ਼ਾਹ ਮੁਹੰਮਦ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਸ਼ਾਹ ਮੁਹੰਮਦ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਕੌਮਾਂ ਰਹਿੰਦੀਆਂ ਜੱਗ ਤੇ ਜਿਉਂਦੀਆਂ ਨੇ, ਜਿਨ੍ਹਾਂ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ, ਉਹ ਮੁੱਲ ਪੈਣਾ ਏ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ। ਇਹ ਮੈਂ ਮੇਰੀਆਂ ਧੀਆਂ ਭੈਣਾਂ ਦਾ ਹੌਸਲਾ ਇਸ ਕਰਕੇ ਬੁਲੰਦ ਕਰ ਰਿਹਾ ਹਾਂ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਸੋ ਵੀਰੋ, ਪਹਿਲਾਂ ਨਾਰੇ ਮਾਰੇ ਗਏ, ਮੈਂ ਤੁਹਾਡੇ ਨਾਲ ਨਾਰੇ ਮਾਰਾਂਗਾ, ਸਾਰਿਆਂ ਨੇ ਜੋਸ਼ ਨਾਲ ਜਵਾਬ ਦੇਣਾ। ਸੋ ਉਹ ਮੇਰੇ ਨਾਰੇ ਦਾ ਜਵਾਬ ਦਿਓ, ਜਿਹੜੇ ਮੇਰੇ ਮੇਰੇ ਵੀਰ ਪਿੱਛੇ ਬੈਠੇ ਨੇ ਉਹ ਵੀ ਸੁਣ ਰਹੇ ਨੇ। ਸਾਬਕਾ ਸੈਨਿਕ ਏਕਤਾ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਕਿਸਾਨ ਜਥੇਬੰਦੀਆਂ ਜਿੰਦਾਬਾਦ, ਸਾਡੇ ਹੱਕ ਤੇ ਰੱਖ, ਸਾਡੇ ਹੱਕ ਤੇ ਰੱਖ, ਸਾਡੇ ਹੱਕ ਤੇ ਰੱਖ। ਨਾਰਾ ਉਹ ਉਹਨਾਂ ਦੇ ਕੰਨਾਂ 'ਚ ਜਾਣਾ ਚਾਹੀਦਾ ਜਿਹੜੇ ਬੈਠੇ ਬੋਲੇ ਸੁਣ ਨਹੀਂ ਰਹੇ। ਸਾਡੇ ਹੱਕ, ਸਾਡੇ ਹੱਕ, ਸਾਡਾ ਏਕਤਾ, ਸਾਡਾ ਏਕਤਾ। ਸੋ ਵੀਰੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ, ਅਸੀਂ ਤਾਂ ਅਜੇ ਰਾਜਪੁਰੇ ਤੋਂ ਆਏ ਹਾਂ, ਜੇਕਰ ਲੋੜ ਪੈ ਗਈ ਤਾਂ ਸਾਡੀ ਪੂਰੇ ਪੰਜਾਬ ਵਿੱਚ ਸੈਨਿਕ ਜਥੇਬੰਦੀਆਂ ਹਨ, ਅਸੀਂ ਵੱਧ ਤੋਂ ਵੱਧ ਤੁਹਾਡੇ ਨਾਲ ਮੋਢੇ ਤੋਂ ਮੋਢਾ ਲਾ ਕੇ ਖੜਾਂਗੇ। ਜਿਵੇਂ ਕਿ ਮੈਨੂੰ ਪਤਾ ਚੱਲਿਆ ਕਿ ਤਿੰਨ ਚਾਰ ਮਹੀਨੇ ਤੋਂ ਸਾਡੀਆਂ ਬੇਟੀਆਂ ਬੈਠੀਆਂ ਹਨ, ਸੋ ਬੇਟੀ ਨੂੰ ਤਾਂ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਸਾਡੀਆਂ ਭੈਣਾਂ ਨੇ, ਰਾਜੇ ਮਹਾਰਾਣੇ, ਜਿਨ੍ਹਾਂ ਨੂੰ ਗੁਰਬਾਣੀ ਵਿੱਚ ਇੱਕ ਬੜਾ ਉੱਚਾ ਰੁਤਬਾ ਦਿੱਤਾ ਗਿਆ ਹੈ। ਇਹ ਨਿਕੰਮੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਸਾਡੀਆਂ ਧੀਆਂ ਭੈਣਾਂ ਨੂੰ, ਸਾਡੇ ਜਵਾਨਾਂ ਨੂੰ ਅੱਜ ਸੜਕ ਤੇ ਰੁਲਣਾ ਪੈ ਰਿਹਾ ਹੈ। ਇਹ ਸਾਡੀ ਇੱਕ ਮੰਦਭਾਗੀ ਹੈ, ਸਾਡੀ ਇੱਕ ਬੜੀ ਸਾਡੇ ਆਉਣ ਵਾਲੇ ਸਮੇਂ ਦਾ ਇੱਕ ਅਲਾਰਮ ਹੈ। ਜੇਕਰ ਆਪਾਂ ਇਸ ਤਰ੍ਹਾਂ ਹੀ ਸੁੱਤੇ ਰਹਿ ਗਏ ਤੇ ਸਾਤੋਂ ਉਹਨਾਂ ਨੇ ਇੱਕ ਦਿਨ ਜਿਉਣ ਦਾ ਹੱਕ ਵੀ ਖੋਹ ਲੈਣਾ। ਸੋ ਸਾਥੀਓ, ਅੱਜ ਸਮਾਂ ਆ ਗਿਆ ਆਪਾਂ ਨੂੰ ਰਲ ਕੇ ਇਕੱਠੇ ਹੋ ਕੇ।
ਸੋ ਆਪਾਂ ਸਾਰੇ ਰਲ ਕੇ ਇਹਨਾਂ ਦਾ ਸਾਥ ਦਈਏ। ਸੋ ਮੈਂ ਸੈਕਟਰੀ ਸਾਹਿਬ ਖੜੇ ਹੋ ਗਏ ਨੇ, ਬੋਲਣਾ ਤਾਂ ਬਹੁਤ ਕੁਝ ਚਾਹੁੰਦਾ ਸੀ, ਪਰ ਫਿਰ ਹੁਣ ਸਮੇਂ ਦੀ ਘਾਟ ਹੈ, ਫਿਰ ਕਦੇ ਮੌਕਾ ਮਿਲਿਆ ਤੁਹਾਡੇ ਦਰਸ਼ਨ ਕਰਾਂਗੇ। ਸੋ ਮੈਂ ਬੇਟੀਆਂ ਭੈਣਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਹਾਨੂੰ ਹੱਕ ਮਿਲਣਗੇ, ਆਪਣੇ ਸਬਰ ਤੋਂ ਨਾ ਡੋਲਿਓ, ਆਪਣੀ ਅੱਖ ਤੋਂ ਨਾ ਡੋਲਿਓ, ਸਾਡਾ ਡਟੇ ਰਹਿਣਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਜਾਚਕ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਮੈਂ ਧੰਨਵਾਦ ਕਰਦੀ ਹਾਂ ਗੁਰਦੁਆਰਾ।